ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਤੇ ਬੱਕਰੀਆਂ ਨੂੰ ਅੱਜ ਆਪਾਂ ਪਾਇਆ ਜੰਤਰ ਤੇ ਬਾਹਰ ਪਈ ਜਾਂਦਾ ਮੀਂਹ, ਭੂਰ ਜਿਹੀ ਪੈ ਰਹੀ ਆ ਮਾੜੀ ਮਾੜੀ ਯਾਰ। ਪਹਿਲਾਂ ਬਾਹਰ ਪਾਇਆ ਸੀ, ਚੱਕ ਕੇ ਅੰਦਰ ਧਰਤੀਆਂ ਭਰੀਆਂ ਬੰਨੀਆਂ ਹੋਈਆਂ ਬਾਈ। ਤੇ ਜੰਤਰ ਤੇ ਬਾਈ ਤੁਸੀਂ ਫਲੀਆਂ ਵੇਖੋ ਕਿੰਨੀਆਂ ਫਲੀਦਾਰ ਆ, ਪੂਰਾ ਫਲੀਆਂ ਫੁੱਲ ਲੱਗੀਆਂ ਹੋਈਆਂ ਬਾਈ। ਜੇ ਜੰਤਰ ਹੁਣ ਪੈ ਗਿਆ, ਹੁਣ ਜੰਤਰ ਪਾਤਾ, ਹੁਣ ਇਹਨਾਂ ਨੂੰ ਦੁਪਹਿਰ ਤੱਕ ਕਾਸੇ ਦੀ ਲੋੜ ਨਹੀਂ ਬਾਈ, ਕਿਉਂ ਫਲੀਆਂ ਬਾਈ ਪੱਟੀ ਜਾਣਗੇ, ਕਿਉਂ ਭਰੀਆਂ ਬੰਨ੍ਹ ਕੇ ਇੱਧਰ ਟੰਗ ਤੀ, ਇੱਕ ਦੋ ਉਹ ਪਈਆਂ, ਇੱਕ ਪਰਾਂ, ਚਾਰ ਤਿੰਨ ਥਾਂ ਕਰਤਾ ਪ੍ਰੋਗਰਾਮ, ਅੱਡੋ ਅੱਡ ਵੰਡ ਕੇ ਖਾਈ ਜਾਂਦੀਆਂ ਵਧੀਆ ਫਲੀਆਂ। ਪੂਰਾ ਫੁੱਲ ਫਲੀਆਂ ਦਾ ਹੀ ਭਰਿਆ ਸੀ ਇਕੱਲਾ ਹੀ ਬਾਈ ਜਮਾਂ ਹੈਂ, ਇਕੱਲੀਆਂ ਫਲੀਆਂ ਹੀ ਆ ਬਾਈ। ਜੇ ਆਹ ਚੀਜ਼ ਕਿਤੇ ਬੱਕਰੀਆਂ ਨੂੰ ਪੈਂਦੀ ਰਹੇ ਨਾ ਬਾਈ, ਆਹ 10 ਦਿਨ ਹੀ ਆ, ਬਾਹਲੇ ਟਾਈਮ ਤਾਂ ਨਹੀਂ ਹੈਗਾ ਇਹ, 10 ਕੁ ਦਿਨ ਹੀ ਆ, ਕਿਉਂ ਮੁੜ ਕੇ ਸੁੱਕ ਜੂ ਬਾਈ ਇਹ ਜਮਾਂ ਹੀ, ਝੋਨੇ ਵੱਢੇ ਜਾਣਗੇ। ਤੇ ਜੇ ਹੁਣ ਕਿਤੋਂ ਵੀ ਮਿਲਦਾ ਤੁਹਾਨੂੰ ਯਾਰ ਵੱਟਾਂ ਡੌਲਿਆਂ ਤੇ ਹਨਾ, ਝੋਨੇ ਤਾਂ ਹੁਣ ਪੱਕ ਹੀ ਗਏ ਤਕਰੀਬਨ ਬਾਈ ਯਾਰ, ਵਿੱਚ ਚੱਲ ਸਪਰੇਆਂ ਸੱਪਿਆਂ ਦਾ ਟਾਈਮ ਜ਼ਿਆਦਾ ਟੱਪ ਹੀ ਗਿਆ ਤਕਰੀਬਨ। ਤੇ ਮਾੜਾ ਜਿਹਾ ਪੁੱਛ ਦੱਸ ਕਰ ਲਏ ਵੀ ਸਪਰੇਅ ਤਾਂ ਨਹੀਂ ਕਰੀ ਬਾਈ। ਜੇ ਵੱਟਾਂ ਵੁੱਟਾਂ ਤੋਂ ਵੱਢ ਕੇ ਇਹੋ ਜਿਹਾ 10 ਦਿਨ ਪੈ ਜੇ ਨਾ ਬੱਕਰੀਆਂ ਨੂੰ ਕਿਤੇ, ਬਹੁਤ ਤਗੜੀ ਚੀਜ਼ ਹੈ ਬਾਈ ਇਹ, ਸਾਰੀਆਂ ਘਾਟਾਂ ਪੂਰੀਆਂ ਕਰਦਾ A to Z। ਹਰਾ ਜੰਤਰ ਵੀ ਬਥੇਰਾ ਪਾਇਆ ਬਾਈ ਹੈ ਨਾ, ਵੱਢ ਵੱਢ ਕੇ ਤੁਹਾਨੂੰ ਪਤਾ ਵੀਡੀਓ ਬਥੇਰੀਆਂ ਪਾਈਆਂ ਮੈਂ। ਤੇ ਹੁਣ ਆਹ ਪੱਕ ਗਿਆ ਬਾਈ ਜਮਾਂ, ਫਲੀਆਂ ਤੇ ਦਾਣਾ ਹੀ ਬਣ ਗਿਆ ਯਾਰ। ਇਹ ਚੀਜ਼ ਤੋਂ ਮੰਨ ਕੇ ਚੱਲੋ ਕੋਈ ਚੀਜ਼ ਨਹੀਂ ਮੂਹਰੇ, ਨਾ ਕੋਈ ਮੱਕੀ, ਨਾ ਕਣਕ, ਨਾ ਲੈਣਾ ਨਾ ਦੇਣਾ। ਇਹ ਹਰਾ ਵੀ ਹੈ, ਇਹ ਦਾਣਾ ਵੀ ਹੈ, ਸਾਰਾ ਪ੍ਰੋਟੀਨ ਤੱਤ ਤੁੱਤ ਸਾਰੇ A to Z ਯਾਰ, ਲੀਵਰ ਦੀ ਦਵਾਈ ਲੈਣਾ ਦੇਣਾ, ਸਭ ਘਾਟਾਂ ਪੂਰੀਆਂ ਕਰਦਾ ਬਾਈ ਇਹ। ਤੇ ਇਸੇ ਕਰਕੇ ਆਪਾਂ ਨਵੇਂ ਬੰਦਿਆਂ ਨੂੰ ਮਤਲਬ ਦੱਸਦੇ ਹਾਂ, ਬਾਹਲਿਆਂ ਨੂੰ ਤਾਂ ਇਹ ਨਹੀਂ ਪਤਾ ਯਾਰ ਜੰਤਰ ਹੁੰਦਾ ਕੀ ਆ, ਬੱਕਰੀਆਂ ਤਾਂ ਰੱਖ ਲਈਆਂ, ਬਾਹਲਿਆਂ ਨੂੰ ਇਹ ਨਹੀਂ ਪਤਾ ਜੰਤਰ ਕੀ ਹੁੰਦਾ। ਪੁੱਛਦੇ ਆ ਬਾਈ, ਕਹਿੰਦੇ ਜੰਤਰ ਕਿਹਨੂੰ ਕਹਿੰਦੇ ਹੋ? ਲੈ ਕਈ ਨਾਂ ਜੇ ਲੈਂਦੇ ਲੋਕ ਇਹਦੇ, ਕੋਈ ਜੰਤਰ ਕਹਿ ਜਾਂਦਾ ਬਾਈ, ਕੋਈ ਕੁਛ ਕਹਿ ਜਾਂਦਾ, ਕੋਈ ਕੁਛ ਕਹਿ ਜਾਂਦਾ, ਐਂ ਗੱਲ। ਤੇ ਮੈਂ ਤੁਹਾਨੂੰ ਇਹੀ ਕਹਿਣਾ ਵੀ ਭਾਈ ਇਹੋ ਜਿਹੀਆਂ ਚੀਜ਼ਾਂ ਬਾਹਰੋਂ ਵੱਢ ਕੇ ਪਾਉਂਗੇ, ਦੇਖੋ ਖਰਚਾ ਕੋਈ ਨਹੀਂ, ਇਕੱਲੀ ਮਿਹਨਤ ਲੱਗੀ ਹੈ ਬਈ, ਅੱਧਾ ਘੰਟਾ ਲੱਗਿਆ ਨਹੀਂ ਵੀ ਮੋਟਰਸਾਈਕਲ ਤੇ ਲੱਦ ਲਿਆ ਮੈਂ ਤਾਂ ਫੁੱਲ ਭਰ ਕੇ ਐਨ ਜਮਾਂ ਬਾਈ, ਪੰਡ ਉੱਤੇ ਹੀ ਪਾ ਕੇ ਬੰਨ੍ਹੀ ਸੀਗੀ, ਕਿਉਂ ਥੱਲੇ ਤਾਂ ਚਾਰ ਜਣਿਆਂ ਤੋਂ ਵੀ ਨਹੀਂ ਚੱਕੀ ਜਾਂਦੀ, ਤਾਂ ਹੀ ਵਿਛਾ ਕੇ ਮੋਟਰਸਾਈਕਲ ਦੇ ਪੱਲੇ ਉੱਤੇ ਹੀ ਭਰੀ ਪਾ ਕੇ ਬਾਈ, ਕਿਉਂ ਵਧਿਆ ਪੂਰਾ ਸੀ ਨਾ ਡਿੱਗਿਆ ਕਰਿਆ, ਵਿਚਾਲੇ ਧਰ ਕੇ ਬੰਨ੍ਹ ਕੇ ਪੰਡ ਤੇ ਬਾਈ ਘਰੇ ਲਿਆ ਕੇ ਬੱਕਰੀਆਂ ਦੇ ਮੂਹਰੇ ਪਾਤਾ। ਦੇਖੋ ਤੁਹਾਡੇ ਸਾਹਮਣੇ ਬਾਈ, ਹੁਣ ਇਹ ਐਂ ਗਿਰ ਪੱਟੀ ਜਾਣਗੀਆਂ 2 ਘੰਟੇ, ਸਾਰਾ ਖਾ ਜਾਣਗੀਆਂ, ਇਕੱਲੇ ਡੰਡੇ ਛੱਡਣਗੀਆਂ ਬਾਈ ਐਂ ਜਮਾਂ। ਤੇ ਜਦੋਂ ਇਹੋ ਜਿਹੀ ਚੀਜ਼ ਬੱਕਰੀ ਖਾਂਦੀ ਹੈ, ਜਿਵੇਂ ਇਹਦੇ ਡੰਡੇ ਕੱਚੇ ਡੰਡੀਆਂ ਜਿਹੀਆਂ ਹੋ ਗਈਆਂ, ਜਿਵੇਂ ਆਹ ਡੰਡੇ ਆ, ਸਾਰੀ ਖਾ ਜੂ ਬੱਕਰੀ ਹੌਲੀ ਹੌਲੀ ਨਾ। ਜਿਹੜੀ ਆਹ ਚੀਜ਼ ਆ ਪਤਲੀ ਜਿਹੀ, ਆਹ ਪਤਲਾ ਆ ਜਿਹੜਾ, ਆਹ ਸਾਰਾ ਖਾ ਜੂ ਬੱਕਰੀ ਬਾਈ ਵਿੱਚੇ ਡੰਡਾ। ਮੈਂ ਬਸੇ ਦੇਖੇ ਜਿਹੜੇ ਮੋਟੇ ਵਾਲੇ, ਉਹ ਨਹੀਂ ਖਾਧਾ ਜਾਂਦਾ ਇਹ ਤੋਂ। ਤੇ ਐਂ ਲਾ ਲਓ ਹਿਸਾਬ ਤੁਸੀਂ ਵੀ ਬੱਕਰੀ ਫਿਰ ਫੁੱਲ ਰਾਜੀ ਹੋ ਜਾਂਦੀ ਆ ਬਾਈ। ਹੁਣ 10 ਦਿਨ ਇਹੀ ਚੀਜ਼ ਚਲਾਊਂ ਮੈਂ, ਜਿੰਨਾ ਕੁ ਮਿਲੂਗਾ ਮੈਨੂੰ ਆਪਦੇ ਤਾਂ ਮੇਰੇ ਭਰਾ ਸਾਰੇ ਹੀ ਖਾ ਗਈਆਂ ਇਹ, ਵਿੱਚ ਛੱਡ ਦਿੰਦਾ ਸੀ ਮੈਂ, ਕੁਛ ਨਹੀਂ ਛੱਡਿਆ ਇਹਨਾਂ ਨੇ, ਸਾਰਾ ਖਾ ਗਈਆਂ A to Z। ਤੇ ਹੁਣ ਵੱਟਾਂ ਵੁੱਟਾਂ 'ਤੇ ਖੜਾ ਆ ਉਰਾਂ ਪਰਾਂ ਵਾਧੂ, ਆਂਢੀਆਂ ਗੁਆਂਢੀਆਂ ਦੇ ਬਾਈ ਹੁੰਦਾ ਹੀ ਆ। ਜਿਹੜੇ ਬੀਜ ਆ ਉਹ ਬੀਜ ਮੱਲੋ ਮੱਲੀ ਉਰਾਂ ਪਰਾਂ ਡਿੱਗ ਪੈਂਦਾ, ਪੱਕਿਆ ਖੜਾ ਜਮਾਂ। ਤੇ ਬਾਈ ਨਜ਼ਾਰਾ ਬਹੁਤ ਆ, ਇਹੋ ਜਿਹੀਆਂ ਚੀਜ਼ਾਂ ਲਿਆ ਲਿਆ ਪਾਇਆ ਕਰੋ, ਠੀਕ ਆ। ਤੇ ਕਿਸੇ ਦੇ ਮਗਰ ਨਾ ਲੱਗਿਆ ਕਰੋ ਬਾਈ। ਲੋਕ ਮੈਂ ਤੁਹਾਨੂੰ ਦੱਸਦਾ ਵੀਡੀਓ ਪਾ ਦਿੰਦੇ ਆ, ਬਥੇਰਾ ਕੁਛ ਕਹਿੰਦੇ ਆ ਵੀ ਘੰਟਾ ਤੜਕੇ ਘੰਟਾ ਆਥਣੇ, ਕੋਈ ਘੰਟਿਆਂ ਘੁੰਟਿਆਂ ਦਾ ਕੰਮ ਨਹੀਂ ਇਹ ਤਾਂ ਬਾਈ। ਜਦੋਂ ਬੱਕਰੀ ਤੁਸੀਂ ਰੱਖ ਲਈ ਨਾ ਘਰੇ, ਜਦੋਂ ਮੰਨ ਲਾ ਤੁਸੀਂ 20 ਬੱਕਰੀਆਂ ਤੋਂ ਪਲੱਸ ਬੱਕਰੀਆਂ ਤੁਹਾਡੇ ਕੋਲੇ ਹੋ ਗਈਆਂ, ਉਦੋਂ ਥੱਲੇ ਤਾਂ ਚੱਲ ਬੰਦਾ ਯਾਰ ਘਰੇ ਤੁਰਿਆ ਫਿਰਦਾ ਪਾਈ ਜਾਂਦਾ ਬਾਈ, ਹੈ ਨਾ। 8, 5, 7 ਨਗਾਂ ਦੀ ਤਾਂ ਮੈਂ ਗੱਲ ਨਹੀਂ ਕਰਦਾ। ਜਿਹੜਾ ਬਾਈ ਫਾਰਮਿੰਗ ਦੇ ਤੌਰ 'ਤੇ ਕੰਮ ਕਰਨਾ, ਮੰਨ ਲਾ ਜੇ ਹੁਣ ਇਹਨਾਂ 'ਤੇ ਡਿਪੈਂਡ ਆ, ਜਿਵੇਂ ਹੁਣ ਮੈਂ ਇਕੱਲਾ, ਹੋਰ ਕੋਈ ਮੇਰੇ ਕੋਲੇ ਬਾਈ ਹੈ ਨਹੀਂ ਸਾਧਨ ਕਮਾਈ ਦਾ, ਇਹੀ ਕਮਾਈ ਦਾ ਸਾਧਨ ਚੁਣਿਆ ਮੈਂ ਤਾਂ ਇਕੱਲਾ ਇਹੀ ਕਰੀ ਜਾਂਦਾ ਹੌਲੀ ਹੌਲੀ, ਹੈ ਨਾ, ਮਗਰ ਪੈ ਰਿਹਾ ਇਹਦੇ। ਐਡੀ ਵੀ ਕੋਈ ਮੰਨ ਲਾ ਐ ਨਹੀਂ ਹੈਗਾ ਵੀ ਬਾਹਲੀ ਕਮਾਈ ਇਹਦੇ 'ਚ, ਉਹ ਗੱਲ ਵੀ ਨਹੀਂ ਹੈਗੀ ਬਾਈ। ਇਹ ਤਾਂ ਇੱਕ ਸਾਈਡ ਬਿਜ਼ਨਸ ਹੈ, ਜਿਹੜਾ ਕੋਈ ਤੁਹਾਡਾ ਕੋਈ ਨਾਲ ਬਿਜ਼ਨਸ ਚੱਲ ਰਿਹਾ, ਖੇਤੀ ਹੈ ਲਾ ਲਓ ਜਿਵੇਂ, ਜਾਂ ਕੋਈ ਹੋਰ ਬੰਦਾ ਕੰਮ ਕਰਦਾ ਗਾ, ਉਹਦੇ ਨਾਲ ਨਾਲ ਪੰਜ ਸੱਤ ਮੰਨ ਲਾ ਬੱਕਰੀਆਂ ਕਹਿ ਦਿੰਦੇ ਆ ਪਾਲ ਲਓ ਘਰੇ, ਹੈ ਨਾ, ਬੱਚੇ ਵਿਕ ਜਾਂਦੇ ਆ, ਐਂ ਆ ਖਰਚਾ ਘੱਟ ਹੈ। ਕੋਈ ਖਰਚਾ ਘੱਟ ਨਹੀਂ ਕੋਈ ਯਾਰ। ਵਿੱਚ ਤਾਂ ਕਹੀ ਜਾਂਦੇ ਆ ਮੱਝ ਨਾਲੋਂ ਖਰਚਾ ਘੱਟ ਹੈ ਇਹਦਾ, ਮੱਝ ਮੁੱਝ ਨਾਲੋਂ ਖਰਚਾ ਕੋਈ ਘੱਟ ਨਹੀਂ ਭਰਾਵੋ, ਮੱਝ ਜਿੰਨਾ ਹੀ ਖਾਂਦੀ ਆ ਬੱਕਰੀ ਵੱਡੀ। ਜਿਹੜੀਆਂ ਵੱਡੀਆਂ ਬੱਕਰੀਆਂ ਨੇ ਆਹ ਖੜੀਆਂ ਹੁਣ ਬਈ ਲੌਂਕੀਆਂ, ਆਹ ਸੂਣ ਵਾਲੀ ਆ, ਵੱਡੀਆਂ ਬੱਕਰੀਆਂ, ਉਹ ਖੜੀ, ਉਹ ਖੜਾ, ਉਹ ਖੜੀਆਂ ਤਿੰਨ ਚਾਰ ਉੱਧਰ, ਤੇ ਆਹ ਤਾਂ ਚੱਲ ਪੱਠਾਂ ਹਜੇ। ਤੇ ਬਈ ਜਿਹੜੇ ਵੱਡੇ ਪੇਟੇ ਦੀ ਬੱਕਰੀ ਆ, ਉਹ ਬੱਕਰੀ ਮੱਝ ਜਿੰਨਾ ਖਾਊ ਹੌਲੀ ਹੌਲੀ, ਮੀਂਗਣਾ ਕਰੀ ਇਹਨੇ ਖਾਈ ਜਾਣਾ ਬਈ, ਇਹਨੇ ਬੰਦ ਕਦੋਂ ਹੋਣਾ? ਸਾਰਾ ਦਿਨ ਤੂੰ ਬਦਲਵੀਆਂ ਚੀਜ਼ਾਂ ਪਾਈ ਚੱਲਿਓ, ਬੱਕਰੀ ਸਾਰਾ ਦਿਨ ਹੀ ਖਾਈ ਜਾਊ। ਦਿਨ ਰਾਤ ਖਵਾਈ ਚੱਲਿਓ ਯਾਰ, ਅੱਧੇ ਅੱਧੇ ਘੰਟੇ ਬਾਅਦ ਨਵੀਂ ਤੋਂ ਨਵੀਂ ਆਈਟਮ ਪਾਈ ਚੱਲਿਓ ਬੱਕਰੀ ਨੂੰ ਫੁੱਲ ਰੱਜਵੀਂ, ਬੱਕਰੀ ਨੇ ਖਾਈ ਜਾਣਾ, ਮੀਂਗਣਾ ਕਰੀ ਜਾਣੀ ਹੈ, ਠੀਕ ਹੈ। ਬੱਕਰੀ ਦਾ ਖਰਚਾ ਬਹੁਤ ਆ ਭਰਾਵੋ, ਐਵੇਂ ਲੱਗਦਾ ਖਰਚਾ ਘਰੇ ਬਹੁਤ ਆ, ਮੰਨ ਲਾ ਵੀ ਜਿਹੜੇ ਕਿਹੜਾ ਘਰੇ ਰੱਖਦੇ ਆ ਜਿਹੜੇ ਬਾਈ, ਤੇ ਜਿਹੜੇ ਬੰਦਿਆਂ ਨੇ ਬਾਹਰ ਚਾਰਨੀ ਆ ਬਾਈ, ਉਹਨਾਂ ਵਾਸਤੇ ਤਾਂ ਭਾਵੇਂ 100 ਬੱਕਰੀ ਆ, ਉਹਨਾਂ ਵਾਸਤੇ ਕੋਈ ਖਰਚਾ ਨਹੀਂ, ਇਕੱਲੀ ਮਿਹਨਤ ਹੈ। ਹੁਣ ਮੈਂ ਬੱਕਰੀਆਂ ਬਾਹਰ ਲੈ ਕੇ ਜਾਂਦਾ ਬਾਈ, ਹੁਣ ਮੈਂ ਘਰੇ ਪਾਤਾ, ਆਹ ਚੀਜ਼ ਲਿਆ ਕੇ ਪਾਤੀ ਬਾਹਰੋਂ, ਪਿਛਲੇ ਪੈਰ ਬਾਹਰ ਲੈ ਕੇ ਜਾਊਂਗਾ। ਕੋਈ ਮੰਨ ਲਾ ਕੋਈ ਮੁੱਲ ਵਾਲੀ ਚੀਜ਼ ਤਾਂ ਨਹੀਂ ਨਾ ਪਾਈ ਮੈਂ, ਮੰਨ ਲਾ ਮੁੱਲ ਲੈ ਕੇ ਕੋਈ ਚੀਜ਼ ਨਹੀਂ ਪਾਈ। ਅੱਜ ਮੰਨ ਲਾ ਅੱਜ ਆਏ ਇੱਕ ਦਿਨ ਦੀ ਗੱਲ ਕਰਦਾ ਮੈਂ ਅੱਜ ਦੀ, ਵੀ ਪਹਿਲਾਂ ਜੰਤਰ ਲਿਆ ਕੇ ਪਾਤਾ, ਉਹ ਵੀ ਫ੍ਰੀ ਵਾਲਾ ਬਾਈ, ਇਕੱਲੀ ਮਿਹਨਤ ਆ। ਹੁਣ ਬਾਹਰ ਲੈ ਜੂੰਗਾ ਮੰਨ ਲਾ ਪਿਛਲੇ ਟਾਈਮ, ਉਹ ਵੀ ਫ੍ਰੀ 'ਚ ਸਰਦਾ, ਇਕੱਲੀ ਮਿਹਨਤ ਹੈ, ਠੀਕ ਹੈ। ਜੇ ਹੁਣ ਇੰਨੀਆਂ ਬੱਕਰੀਆਂ ਨੂੰ ਘਰੇ ਪਾਉਣਾ ਹੋਵੇ, ਤੁਸੀਂ ਐਂ ਹਿਸਾਬ ਲਾ ਲਓ ਬਾਈ, ਇਹ ਕਿੰਨਾ ਖਾਣਗੀਆਂ ਆਥਣ ਨੂੰ।
ਮੈਨੂੰ ਐਂ ਲੱਗਦਾ ਬਾਈ ਇਹ 2 ਕੁਆਂਟਲ ਨੀਰਾ ਨਹੀਂ ਛੱਡਦੀਆਂ ਇੱਕ ਟਾਈਮ ਦਾ, ਆਹ ਸਾਰੇ ਦਿਨ ਦਾ ਮੰਨ ਲਾ, ਸਾਰੇ ਦਿਨ ਦਾ 2 ਕੁਆਂਟਲ ਨੀਰਾ ਖਾ ਜਾਣ ਬਾਈ ਬੱਕਰੀਆਂ। ਇਹ ਚੀਜ਼ ਆ, ਬੱਕਰੀ ਨੇ ਖਾਈ ਜਾਣਾ, ਕੱਢੀ ਜਾਣਾ ਬਾਈ, ਹੈਂ। ਮੰਨ ਲਾ ਵੀ ਇੱਕ ਦਿਨ 'ਚ ਬਾਈ ਇਹ ਇੰਨਾ ਨੀਰਾ ਖਾ ਜਾਣਗੀਆਂ ਜੇ ਮੁੱਲ ਲੈ ਕੇ। ਹੁਣ ਗਮਾਰੇ ਦਾ ਨੀਰਾ ਸਿਆਲ 'ਚ ਪਾਇਆ ਕਰਾਂਗੇ ਬਾਈ, ਹੈ ਨਾ, ਉਦੋਂ ਬਾਈ ਖਾ ਹੀ ਜਾਂਦੀਆਂ ਨੇ। ਵੀ ਐਂ ਲਾ ਲਓ ਵੀ ਦੋ ਟੋਕਰਿਆਂ ਦੇ ਵਿੱਚ ਤਾਂ ਮੰਨ ਲਾ ਤਿੰਨ ਟੋਕਰੇ ਪਾ ਤੇ ਕੁਆਟਰ ਹੋ ਜਾਂਦਾ ਬਾਈ, ਹੈਂ। ਤੇ ਪੰਜ ਛੇ ਟੋਕਰੇ ਪਾਉਣੇ ਹੀ ਪੈਂਦੇ ਆ ਇੱਕ ਟਾਈਮ ਦੇ। ਮੰਨ ਲਾ ਸਾਰੀਆਂ ਖੁਰਲੀਆਂ ਥੋੜ੍ਹਾ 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 ਪਾ ਦਿੰਦੇ ਬਈ, ਖਾਈ ਜਾਂਦੀਆਂ ਨੇ, ਹੈਂ। ਐਂ ਹੁੰਦਾ ਗੱਲ ਵੀ ਯਾਰ, ਜੇ ਤੁਸੀਂ ਬੱਕਰੀ ਪਾਲਣ ਦਾ ਧੰਦਾ ਕਰਨਾ ਨਾ, ਮੰਨ ਲਾ ਵੀ ਕਮਾਈ ਕਰਨੀ ਇਹਦੇ ਵਿੱਚੋਂ, ਹੋਰ ਕੰਮ ਤਾਂ ਨਹੀਂ ਹੁੰਦਾ ਨਾਲ ਫਿਰ ਮਿੱਤਰੋ। ਅਗਲਾ ਕਹਿ ਜਾਂਦਾ ਸਾਈਡ ਬਿਜ਼ਨਸ ਆ ਫਲਾਨਾ ਢਿਗੜਾ। ਜੇ ਤਾਂ ਬੰਦੇ ਯਾਰ ਘਰ ਦੇ ਪੰਜ ਚਾਰ ਮੈਂਬਰ ਹੈ, ਫੇਰ ਤਾਂ ਕਿਵੇਂ ਮਰਜ਼ੀ ਕਰੀ ਚੱਲਿਓ, ਕਿਉਂ ਫਿਰ ਤਾਂ ਕੰਮ ਵੰਡਿਆ ਜਾਂਦਾ। ਇਕੱਲੇ ਬੰਦੇ ਦੇ ਬਈ ਹਿਸਾਬ 'ਚ ਨਹੀਂ ਆਉਂਦੀ ਕਹਾਣੀ, ਇਕੱਲੇ ਬੰਦਾ ਬੰਦਾ ਰੱਖਣਾ ਪਊ। ਅੱਛਾ, ਬੰਦਾ ਰੱਖ ਕੇ ਧੰਦਾ ਕਾਮਯਾਬ ਨਹੀਂ ਬਈ। ਜੇ ਆਪਾਂ ਬੰਦਾ ਰੱਖਦੇ ਹਾਂ ਨਾ, ਫਿਰ ਧੰਦਾ ਨਹੀਂ ਕਾਮਯਾਬ ਹੈਗਾ। ਬੰਦਾ ਹੁਣ ਆਪਾਂ ਨੂੰ ਯਾਰ ਜਿਹੜੀ ਆਪਾਂ ਸਾਂਭ ਸੰਭਾਲ ਕਰਨੀ ਹੈ, ਉਹ ਬੰਦਾ ਥੋੜ੍ਹੀ ਕਰਕੇ ਦੇਊਗਾ। ਇਹ ਚੀਜ਼ਾਂ ਨੇ ਬਾਈ। ਜੇ ਤੁਸੀਂ ਬੱਕਰੀ ਪਾਲਣ ਦਾ ਧੰਦਾ ਚੁਣਦੇ ਹੋ ਤਾਂ ਬਾਈ ਆਪਦੇ ਮੰਨ ਕੇ ਚੱਲੋ ਸਾਰੇ ਪਾਸਿਓਂ ਵਿਹਲੇ ਹੋ ਕੇ, ਮੰਨ ਲਓ ਵੀ ਕੋਈ ਮੰਨ ਲਾ ਉਹ ਨਾ ਹੋਵੇ ਬਾਈ, ਹੋਰ ਕੰਮ ਦਾ ਡੱਕਾ ਨਾ ਹੋਵੇ ਵਿੱਚ। ਜੇ ਤੁਸੀਂ ਇਹਨਾਂ ਨੂੰ ਫੁੱਲ ਸਾਂਭੋਗੇ, ਵਿੱਚ ਰਹੋਗੇ ਇਹਨਾਂ ਦੇ, ਜਿਵੇਂ ਉਹ ਕਹਿੰਦੇ ਹੁੰਦੇ ਆ ਪੁਰਾਣੇ ਬੱਕਰੀ ਪਾਲਕ ਵੀਰ, ਇਹ ਗੱਲਾਂ ਕਹਿੰਦੇ ਹੁੰਦੇ ਆ, ਕਹਿੰਦੇ ਬੱਕਰੀ ਕਹਿੰਦੀ ਤੂੰ ਮੈਨੂੰ ਸਾਂਭ, ਮੈਂ ਤੈਨੂੰ ਸਾਂਭੂ। ਉਹ ਗੱਲ ਸੱਚੀ ਆ ਬਾਈ ਇਹ। ਜੇ ਆਪਾਂ ਇਹਨਾਂ ਨੂੰ ਪੂਰੇ ਪਿਆਰ ਨਾਲ, ਗੌਰ ਨਾਲ ਸਾਂਭਾਂਗੇ, ਵਿੱਚ ਰਹਾਂਗੇ ਬਾਈ, ਹੈ ਨਾ, ਨਿਗਾਹ ਰੱਖਾਂਗੇ ਇਹਨਾਂ 'ਤੇ ਬਾਈ, ਐਟੋਮੈਟਿਕ ਹੀ ਵਾਧਾ ਕਰਦੀਆਂ ਇਹ। ਜਦੋਂ ਆਪਾਂ ਸਾਂਭ ਸੰਭਾਲ ਹੱਥ ਫੇਰੀ ਕਰਾਂਗੇ, ਵਿੱਚ ਵੜ ਕੇ ਖਵਾਵਾਂ ਪਿਆਵਾਂਗੇ, ਢਿੱਡੋਂ ਭੁੱਖੀਆਂ ਨਾ ਰਹਿਣ ਦਿੱਤੀਆਂ, ਪੂਰੀ ਫੁੱਲ ਸੇਵਾ ਕਰੀ, ਕਹਿਣ ਦਾ ਭਾਵ ਪੂਰੀ ਜੱਚ ਕੇ, ਤੇ ਬਾਈ ਵਧੀਆ ਇਹਨਾਂ ਦੀ ਗਰੋਥ ਹੋਊਗੀ, ਵਧੀਆ ਬੱਚੇ ਦੇਣਗੀਆਂ, ਵਧੀਆ ਬੱਚੇ ਜੰਮਣਗੀਆਂ, ਪਾਲਣਗੀਆਂ, ਦੁੱਧ ਦੇਣਗੀਆਂ, ਬੱਚੇ ਵਧੀਆ ਫਿਰ ਗਰੋਥ ਕਰਨਗੇ, ਗਾਹਾਂ ਬੱਚੇ ਵਿਕਣਗੇ ਬਾਈ, ਐਟੋਮੈਟਿਕ ਹੀ ਵਾਧਾ ਹੋ ਗਿਆ ਨਾ। ਇਹ ਚੀਜ਼ ਹੁੰਦੀ ਹੈ ਬਾਈ। ਜੇ ਆਪਾਂ ਹੱਥ ਫੇਰੀ ਵਿੱਚ ਰਹਾਂਗੇ ਬਾਈ, ਗੌਰ ਰੱਖਾਂਗੇ ਪੂਰੀ, ਤਾਂ ਬਾਈ ਬਹੁਤ ਵਧੀਆ ਧੰਦਾ ਹੈ ਭਰਾਵੋ। ਗੱਲ ਕਰ ਇਹ ਕਹਿ ਕੇ ਨਾ ਕਰਿਓ ਕਦੇ ਵੀ ਵੀ ਇਹ 'ਚ ਕਮਾਈ ਬਾਹਲੀ ਹੈ ਤੇ ਖਰਚਾ ਘੱਟ ਹੈ। ਨਵੇਂ ਬੰਦੇ ਦੀ ਗੱਲ ਕਰਦਾ, ਇਹ ਨਾ ਕਿਹੋ ਵੀ ਕਮਾਈ ਬਾਹਲੀ ਹੈ ਤੇ ਖਰਚਾ ਘੱਟ ਹੈ। ਇਹ ਗੱਲ ਕਹਿ ਕੇ ਧੰਦਾ ਨਾ ਸ਼ੁਰੂ ਕਰਿਓ ਭਰਾਵੋ ਇਹ, ਠੀਕ ਹੈ। ਕਮਾਈ ਹੈਗੀ ਵੀ ਆ ਤੇ ਨਹੀਂ ਵੀ, ਦੋਨੇ ਗੱਲਾਂ ਹੀ ਹੈ। ਕਮਾਈ ਤੇ ਤਾਂ ਬੰਦਾ ਬਾਹਲੇ ਟਾਈਮ 'ਚ ਜਾਂਦਾ ਬੱਕਰੀ ਪਾਲਣ 'ਚ ਵੀ ਕਮਾਈ ਕਰਨੀ ਹੈ। ਕਿਉਂ ਪਹਿਲਾਂ ਜੋ ਨਵਾਂ ਨਵਾਂ ਰੱਖਦਾ ਬਾਈ, ਉਦੋਂ ਤਾਂ ਅਗਲਾ ਕਹਿੰਦਾ ਦੁੱਗਣੇ ਹੋ ਜਾਣਗੇ, ਤਿੱਗਣੇ ਹੋ ਜਾਣਗੇ ਸਾਲ 'ਚ ਬਾਈ। ਨਵੇਂ ਬੰਦੇ ਤੋਂ ਬੱਚਾ ਨਹੀਂ ਪਲਦਾ ਛੇਤੀ, ਗਰੋਥ ਨਹੀਂ ਕਰਦਾ, ਘਰੇ ਰੱਖਦਾ, ਬੱਕਰੀਆਂ ਦੇ ਖੁਰਕ ਪੈ ਜਾਂਦੀ ਹੈ, ਵਾਲ ਝਾੜ ਜਾਂਦੀਆਂ, ਬੁਰਾ ਹਾਲ। ਉਹ ਕਿਹੜੇ ਹਿਸਾਬ ਨਾਲ ਦੁੱਗਣੇ ਹੋਣਗੇ ਬਾਈ? ਉਹ ਗੱਲਾਂ ਕਰਦਾ ਮੈਂ, ਜੋ ਪਤਾ ਹੀ ਨਹੀਂ ਹੁੰਦਾ ਆਪਾਂ ਨੂੰ ਕਿਸੇ ਚੀਜ਼ ਬਾਰੇ ਤੇ ਆਪਾਂ ਪੰਗਾ ਲੈ ਲੈਂਦੇ ਹਾਂ ਵੱਡਾ, ਮੁੜ ਕੇ ਤਾਂ ਇਹਦਾ ਘਾਟਾ ਪੈਂਦਾ। ਇਸੇ ਕਰਕੇ ਬੱਕਰੀ ਪਾਲਣ ਵਿੱਚ ਫੇਲ ਹੋ ਰਹੇ ਆ ਬਾਈ, ਕੰਮ ਬੰਦ ਕਰ ਰਹੇ ਆ।
ਤੇ ਜੇ ਤੁਸੀਂ ਆਹ ਜਿਹਾ ਕੁਛ ਪਾਓਗੇ ਵੀ ਬਾਹਰੋਂ ਲਿਆ ਲਿਆ ਬਾਹਰ ਚਾਰੋਗੇ, ਫੇਰ ਬਾਈ ਤੁਹਾਨੂੰ ਵਾਧਾ ਹੀ ਵਾਧਾ। ਇੱਕ ਮੁੱਲ ਦਾ ਤਾਂ ਕੁਛ ਪਾਉਣਾ ਨਹੀਂ, ਇੱਕ ਤਾਂ ਉੱਧਰੋਂ ਤਾਂ ਬਈ ਪਤਾ ਨਹੀਂ ਹੁੰਦਾ, ਇੱਕ ਆਪਾਂ ਮੁੱਲ ਦਾ ਲੈ ਲੈ ਪਾਈ ਜਾਂਦੇ ਹਾਂ, ਐਂ ਝੁੱਗਾ ਚੌੜ ਹੋ ਜਾਂਦਾ ਬਾਈ। ਤੇ ਤੁਸੀਂ ਆਪਦੀ ਮੰਨ ਕੇ ਚੱਲੋ ਮਿਹਨਤ ਬਹੁਤ ਆ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬੱਕਰੀਆਂ ਲਿਆ ਕੇ ਤਾਰਤੀਆਂ ਇੱਕ ਪਾਸੇ ਵੀ ਨੀਰਾ ਤੜਕੇ ਪਾਤਾ, ਆਥਣੇ ਪਾਤਾ, ਉਵੇਂ ਨਹੀਂ ਪਲਦੀਆਂ ਬਾਈ ਇਹ, ਫੇਰ ਤਾਂ ਨਾ ਹੀ ਲਿਓ। ਇਹ ਤਾਂ ਪੂਰੀ ਗੌਰ ਰੱਖਣੀ ਪੈਂਦੀ ਹੈ, ਮੱਝਾਂ ਵਾਲਾ ਕੰਮ ਤਾਂ ਹੈ ਨਹੀਂ ਬਾਈ, ਨੀਰਾ ਤੜਕੇ ਤੇ ਆਥਣੇ ਪਾਤਾ, ਇਹ ਤਾਂ ਸਾਰਾ ਦਿਨ ਭਾਲਦੀ ਹੈ ਬੱਕਰੀ ਦਾ, ਸਿਆਲ 'ਚ ਸਾਰਾ ਦਿਨ ਭਾਲਿਆ ਕਰੂ, ਰਾਤ ਨੂੰ ਵੀ ਮੂਹਰੇ ਪਾ ਕੇ ਰੱਖਣਾ ਪੈਂਦਾ ਬਾਈ, ਉੱਤੋਂ ਠੰਡ ਹੁੰਦੀ ਹੈ ਤੇ ਉੱਤੋਂ ਇਹਨਾਂ ਦੇ ਢਿੱਡੋਂ ਭੁੱਖੀਆਂ ਹੋਣ, ਇਹ ਤਾਂ ਜਮੀ ਮਰ ਜਾਣਗੀਆਂ, ਪਿਚਕ ਜਾਣਗੀਆਂ ਬਾਈ, ਖਤਮ ਕਹਾਣੀ ਬਸ। ਇਹ ਚੀਜ਼ ਹੁੰਦੀ ਹੈ ਬੱਕਰੀ ਪਾਲਣ ਦਾ ਜਿਹੜਾ ਧੰਦਾ ਨਾ ਬਾਈ, ਬਾਹਲੀ ਗੌਰ ਕਰਨੀ ਪੈਂਦੀ ਉਹਦੇ ਵਿੱਚ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਭਰਾ ਬਣ ਕੇ, ਤੇ ਆਉਣ ਵਾਲੇ ਸਮੇਂ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਬਾਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।